ਸਤਿ ਸ਼੍ਰੀ ਅਕਾਲ ਜੀ, ਪ੍ਰੋਗਰਾਮ Bolda Punjab ਤੁਹਾਡਾ ਸਵਾਗਤ ਹੈ। Bolda Punjab ਦੇ ਵਿੱਚ ਅਸੀਂ ਗੱਲ ਕਰਾਂਗੇ ਪੰਜਾਬ ਦੇ ਵਿੱਚ ਡਾਇਰੀਏ ਦਾ ਕਹਿਰ ਜਿਹੜਾ ਲਗਾਤਾਰ ਉਹ ਜਾਰੀ ਹੈ। ਪੰਜਾਬ ਦੇ ਵਿੱਚ ਮੌਤਾਂ ਦੀ ਗਿਣਤੀ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ। ਬਰਸਾਤੀ ਮੌਸਮ ਦੇ ਦੌਰਾਨ ਅਜਿਹੀ ਸਥਿਤੀ ਜਿਹੜੀ ਹੈ ਕਿਉਂ ਪੈਦਾ ਹੁੰਦੀ ਹੈ ਕਿ ਆਖਰਕਾਰ ਪ੍ਰਸ਼ਾਸਨਿਕ ਅਧਿਕਾਰੀ ਜਾਂ ਸਿਹਤ ਵਿਭਾਗ ਹੈ ਇਸ ਸਮੇਂ ਜਿਹੜਾ ਕਿਉਂ ਜਾਗਦਾ ਹੈ ਜਾਂ ਫਿਰ ਸਮੇਂ-ਸਮੇਂ ਤੇ ਜਿਹੜੀ ਸਫਾਈ ਹੈ ਉਹ ਕਿਉਂ ਨਹੀਂ ਕੀਤੀ ਜਾਂਦੀ। ਸੋ ਹੁਣ ਤੱਕ ਦੀ ਕੀ ਸਥਿਤੀ ਹੈ, ਸਿਹਤ ਮੰਤਰੀ ਵੱਲੋਂ ਕੀ ਕੁਝ ਕਿਹਾ ਗਿਆ ਹੈ, ਜੇਕਰ ਮੌਤਾਂ ਦੀ ਗੱਲ ਕੀਤੀ ਜਾਵੇ ਕਿਹੜੇ-ਕਿਹੜੇ ਸ਼ਹਿਰ ਦੇ ਵਿੱਚ ਮੌਤਾਂ ਹੋਈਆਂ ਨੇ ਤੇ ਮੌਤਾਂ ਦੇ ਦੌਰਾਨ ਉਸ ਜਿਹੜੇ ਮੌਤ ਦੇ ਅਧਿਕਾਰੀ ਸਾਹਿਬਾਨ ਦੀ ਗੱਲ ਕੀਤੀ ਜਾਵੇ ਜਾਂ ਪਰਿਵਾਰਕ ਮੈਂਬਰ ਦੀ ਗੱਲ ਕੀਤੀ ਜਾਵੇ ਉਹ ਕੀ ਕੁਝ ਕਹਿ ਰਹੇ ਨੇ, ਇਹ ਵੀ ਅਸੀਂ ਤੁਹਾਨੂੰ ਜਿਹੜਾ Bolda Punjab ਦੇ ਵਿੱਚ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਤੇ ਨਾਲ ਹੀ ਗੱਲ ਹੋਵੇਗੀ ਜਿਹੜਾ ਪੰਜਾਬ ਸਰਕਾਰ ਵੱਲੋਂ ਸਪੈਸ਼ਲ ਦੋ ਦਿਨ ਦਾ ਜਿਹੜਾ ਸੈਸ਼ਨ ਆ ਉਹ ਸੱਦਿਆ ਗਿਆ, ਤਾਂ ਉਸ ਸੈਸ਼ਨ ਦੇ ਦੌਰਾਨ ਕਿਹੜੀਆਂ ਜਿਹੜੀਆਂ ਗੱਲਾਂ ਨੇ ਉਹ ਵਿਚਾਰੀਆਂ ਜਾਣਗੀਆਂ, ਕਿਹੜੇ ਮਤੇ ਜਿਹੜੇ ਨੇ ਉਹ ਪਾਸ ਹੋਣਗੇ, ਕੀ ਪੰਜਾਬ ਸਰਕਾਰ ਇਸ ਤੇ ਕੀ ਗੌਰ ਕਰੇਗੀ। ਤੇ ਨਾਲ ਹੀ ਜਿਹੜਾ ਪੰਜਾਬ ਦੇ ਮੁੱਖ ਮੰਤਰੀ ਨੇ ਅੱਜ ਵੱਡੇ ਜਿਹੜੇ ਨੇ ਐਲਾਨ ਕੀਤੇ ਨੇ ਸਿਹਤ ਨੂੰ ਲੈ ਕੇ, ਕੀ ਐਲਾਨ ਨੇ ਉਹ ਵੀ ਅਸੀਂ ਤੁਹਾਨੂੰ ਜਿਹੜੀ ਜਾਣਕਾਰੀ ਹੈ ਸਾਂਝੀ ਕਰਦੇ ਹਾਂ। ਮੇਰੇ ਨਾਲ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਰੁਪਾਣਾ ਜੀ, ਸਤਿ ਸ਼੍ਰੀ ਅਕਾਲ ਜੀ। ਰੁਪਾਣਾ ਜੀ, ਸਭ ਤੋਂ ਪਹਿਲਾਂ ਆਪਾਂ ਜ਼ਿਕਰ ਕਰਦੇ ਹਾਂ ਪੰਜਾਬ ਦਾ, ਕਿਉਂਕਿ ਜਦੋਂ ਬਰਸਾਤੀ ਮੌਸਮ ਹੁੰਦਾ ਹੈ ਤਾਂ ਕਈ ਬਿਮਾਰੀਆਂ ਜਿਹੜੀਆਂ ਕਿਤੇ ਨਾ ਕਿਤੇ ਫੈਲਣ ਲੱਗ ਜਾਂਦੀਆਂ ਨੇ। ਡੇਂਗੂ ਦਾ ਵੀ ਪਿੱਛੇ ਕਹਿਰ ਦੇਖਿਆ ਲਗਾਤਾਰ ਜਾਰੀ ਸੀ, ਉਸ ਤੋਂ ਬਾਅਦ ਕੰਟਰੋਲ ਦੇ ਵਿੱਚ ਆਇਆ ਤੇ ਹੁਣ ਜਿਹੜਾ ਨਵਾਂ ਡਾਇਰੀਆ ਦੇ ਮਾਮਲੇ ਜਿਹੜਾ ਲਗਾਤਾਰ ਵੱਧ ਰਹੇ ਨੇ, ਮੌਤਾਂ ਦਾ ਅੰਕੜਾ ਵੀ ਲਗਾਤਾਰ ਵੱਧ ਰਿਹਾ ਹੈ, ਕਿਤੇ ਨਾ ਕਿਤੇ ਸਿਹਤ ਮੰਤਰੀ ਵੀ ਲਗਾਤਾਰ ਚੌਕਸ ਹੋ ਰਹੇ ਨੇ, ਲਗਾਤਾਰ ਜਾ ਵੀ ਰਹੇ ਨੇ। ਹੁਣ ਸਥਿਤੀ ਕੀ ਹੈ?
ਦੇਖੋ, ਇੱਦਾਂ ਹੈ ਅਮਰ ਜੀ, ਜਿਹੜਾ ਇਹ ਖਾਸ ਕਰਕੇ ਜਦੋਂ ਕੋਈ ਵੀ ਵਾਇਰਲ ਜਿਹੜੀਆਂ ਬਿਮਾਰੀ ਫੈਲਦੀ ਆ, ਡੇਂਗੂ ਆ, ਮਲੇਰੀਆ, ਡਾਇਰੀਆ, ਤਾਂ ਇਹ ਇੱਕਦਮ ਖਤਮ ਨਹੀਂ ਹੁੰਦੀ।
ਹੂੰ
ਜੇ ਆਪਾਂ ਕਹੀਏ ਵੀ ਸਵੇਰੇ ਸ਼ੁਰੂ ਹੋਈ ਤੇ ਸ਼ਾਮ ਤੱਕ ਖਤਮ ਹੋ ਗਈ, ਤਾਂ ਇਹਨੂੰ ਹੌਲੀ ਹੌਲੀ ਜਿਹੜਾ ਸਮਾਂ ਲੱਗਦਾ ਖਤਮ ਹੁੰਦਾ।
ਹੂੰ ਬਿਲਕੁਲ।
ਫਿਰ ਅਗਲੀ ਗੱਲ ਇਹ ਹੈ ਕਿ ਜਿਹੜਾ ਡੇਂਗੂ, ਮਲੇਰੀਆ, ਡਾਇਰੀਆ, ਇਹ ਕੋਈ ਲਾਗ ਦੀ ਬਿਮਾਰੀ ਨਹੀਂ ਵੀ ਇੱਕ ਨੂੰ ਹੋਈ ਦੂਜੇ ਨੂੰ ਉਸ ਤੋਂ ਹੋ ਗਈ ਦੂਜੇ ਨੂੰ। ਤਾਂ ਇਹਦੇ 'ਚ ਕਈ ਚੀਜ਼ਾਂ ਇੱਦਾਂ, ਜਿਵੇਂ ਹੁਣ ਕੋਈ ਮੱਛਰਾਂ ਨਾਲ ਫੈਲਦੀ ਹੈ ਤਾਂ ਉਹਦੇ 'ਚ ਕਿਹਦਾ ਕਸੂਰ ਹੈ?
ਹੂੰ
ਸਰਕਾਰਾਂ ਦਾ ਤੇ ਪ੍ਰਸ਼ਾਸਨ ਦਾ ਕਸੂਰ ਤਾਂ ਹੈ। ਕਿਉਂ? ਕਿਉਂਕਿ ਆਪਾਂ ਸਮਾਂ ਰਹਿੰਦਿਆਂ ਗਲੀਆਂ ਮੁਹੱਲਿਆਂ ਦੇ ਵਿੱਚ, ਖਾਸ ਕਰਕੇ ਘਰਾਂ ਦੇ ਨੇੜੇ ਜਿਹੜੀ ਸਫਾਈ ਆ ਉਹ ਨਹੀਂ ਕੀਤੀ ਜਾਂਦੀ।
ਉਹ ਬਿਲਕੁਲ ਠੀਕ ਹੈ।
ਉਸ ਤੋਂ ਬਾਅਦ ਅੱਗੇ ਗੱਲ ਆ ਜਾਂਦੀ ਹੈ ਖਾਣ ਪੀਣ ਦੀ ਕਿ ਤੁਹਾਡਾ ਇਸ ਮੌਸਮ ਦੇ, ਦੇਖੋ ਇਸ ਨੂੰ ਜਿਹੜਾ ਹੁਣ ਮੌਸਮ ਚੱਲ ਰਿਹਾ, ਹਰ ਇੱਕ ਵਿਅਕਤੀ ਕਹਿੰਦਾ ਵੀ ਇਹ ਕੱਚਾ ਜਿਹਾ ਮੌਸਮ, ਕਹਿੰਦਾ ਵੀ ਇਹਦੇ 'ਚ ਤੁਹਾਨੂੰ ਅਗਰ ਤੁਸੀਂ ਗਲੀ ਦੇ ਵਿੱਚ ਸਫਾਈ ਨਹੀਂ ਰੱਖੋਗੇ ਤਾਂ ਤੁਹਾਨੂੰ ਮਤਲਬ ਇੱਕ ਘਰ ਦੇ ਅੱਗੇ ਅਗਰ ਕੂੜਾ ਪਿਆ ਤਾਂ ਉਹਦੀ ਜਿਹੜੀ ਸਮੈਲ ਆ ਉਹ ਤੁਹਾਨੂੰ ਸਾਰੇ ਪੂਰੇ ਮੁਹੱਲੇ ਨੂੰ ਜਿਹੜੀ ਹੈਗੀ ਦੱਸਦੀ ਹੈ।
ਹੂੰ ਮਹੱਲੇ ਦੇ
ਤਾਂ ਪੰਜਾਬ ਦੇ ਜਿੰਨੇ ਵੀ ਵੱਡੇ ਸ਼ਹਿਰ, ਨਗਰ ਨਿਗਮ, ਨਗਰ ਕੌਂਸਲਾਂ ਨੇ, ਤਾਂ ਉਹਦੇ 'ਚ ਇੱਕ ਤਾਂ ਸਭ ਤੋਂ ਵੱਡੀ ਜਿਹੜੀ ਕਮੀ ਇਹ ਆ ਰਹੀ ਹੈ ਕਿ ਸਫਾਈ ਕਰਮਚਾਰੀਆਂ ਨੇ ਪਿੱਛੇ ਜਿਹੇ ਇੱਕ ਹੜਤਾਲ ਕੀਤੀ ਸੀ ਕਈ ਸ਼ਹਿਰਾਂ ਦੇ ਵਿੱਚ, ਉਹਦੇ 'ਚ ਪਟਿਆਲਾ ਵੀ ਇੱਕ ਹੈ, ਤੇ ਉੱਥੇ ਸਫਾਈ ਦਾ ਹਾਲ ਜਿਹੜਾ ਕਾਫੀ ਮਾੜਾ ਦੇਖਣ ਨੂੰ ਮਿਲ ਰਿਹਾ।
ਹੂੰ ਹੂੰ ਬਿਲਕੁਲ ਹੂੰ
ਬੇਸ਼ੱਕ ਸਫਾਈ ਹੋ ਵੀ ਰਹੀ ਹੈ, ਪਰ ਕਈ ਥਾਂ ਤੋਂ ਕੂੜੇ ਦੇ ਢੇਰ ਨਹੀਂ ਚੱਕੇ ਜਾ ਰਹੇ, ਕਈ ਥਾਂ ਤੇ ਸਫਾਈ ਨਹੀਂ ਹੋ ਰਹੀ, ਗੰਦਗੀ ਦਾ ਢੇਰ ਆ ਜਿੱਥੋਂ ਕਿ ਬਿਮਾਰੀਆਂ ਫੈਲਣ ਦਾ ਖਦਸ਼ਾ ਰਹਿੰਦਾ।
ਗੰਦਗੀ ਦਾ ਵੀ ਆਪਾਂ ਕਹਿ ਸਕਦੇ ਕਾਰਨ ਹੈ। ਹੂੰ
ਫਿਰ ਕੁਝ ਲੋਕ ਖਾਣ ਪੀਣ ਦਾ ਵੀ ਜਿਹੜਾ ਇਹਨਾਂ ਮੌਸਮਾਂ ਦੇ ਵਿੱਚ ਸਮਾਂ ਜਿਹੜਾ ਧਿਆਨ ਨਹੀਂ ਰੱਖਦੇ। ਕਈ ਵਾਰ ਤਾਂ ਕਹਿੰਦੇ ਆਮ ਦੁਕਾਨਾਂ ਨੇ, ਰੇਹੜੀਆਂ ਨੇ, ਉੱਥੇ ਕਈ ਵਾਰ ਕੁਝ ਚੀਜ਼ ਆਪਾਂ ਮੰਨ ਲਓ ਲੈਣ ਬੱਚੇ ਜਾ ਰਹੇ ਆ, ਤਾਂ ਹੁਣ ਜ਼ਰੂਰੀ ਨਹੀਂ ਕਿ ਉਹ ਤਾਜ਼ੀ ਬਣੀ ਆ, ਕਿੰਨੇ ਦਿਨ ਦੀ ਹੈ, ਕਿੰਨੀ ਪੁਰਾਣੀ ਹੈ, ਤਾਂ ਉਹ ਉਹ ਚੀਜ਼ਾਂ ਬਿਲਕੁਲ ਉਹ ਉਹ ਚੀਜ਼ਾਂ ਦਾ ਵੀ ਇਸ ਦੇ ਵਿੱਚ ਧਿਆਨ ਆਵੇ।
ਓਪਨ। ਹੂੰ ਹਾਂ, ਉਹ ਕਈ ਵਾਰ ਤਾਂ ਕਈ ਵਾਰ ਚੀਜ਼ ਓਪਨ ਵੀ ਪਈ ਹੁੰਦੀ ਹੈ, ਉਹਦਾ ਵੀ।
ਅਗਲੀ ਗੱਲ ਹੁਣ ਉਸ ਤੋਂ ਬਾਅਦ ਅੱਗੇ ਪਾਣੀ ਦਾ।
ਹੂੰ
ਜਦੋਂ ਆਪਾਂ ਪਾਣੀ ਪੀਣ ਵਾਲੇ ਦੀ ਗੱਲ ਆਉਂਦੀ ਹੈ ਤਾਂ ਉੱਥੇ ਇੱਕ ਚੀਜ਼ ਜ਼ਰੂਰ ਹੁੰਦੀ ਹੈ ਕਿ ਪੀਣ ਵਾਲਾ ਪਾਣੀ ਸਾਫ਼ ਹੋਣਾ ਚਾਹੀਦਾ। ਨਗਰ ਨਿਗਮ, ਨਗਰ ਕੌਂਸਲ, ਇਹਨਾਂ ਨੂੰ ਆਪਾਂ ਇਸ ਤੋਂ ਇਹ ਨਹੀਂ ਕਹਿ ਸਕਦੇ ਕਿ ਅਸੀਂ ਬਾਹਰ ਹੈ ਜਾਂ ਨਗਰ ਨਿਗਮ ਨੂੰ ਇਸ ਦੇ ਵਿੱਚੋਂ ਬਿਲਕੁਲ ਕਲੀਨ ਚਿੱਟ ਨਹੀਂ ਦੇ ਸਕਦੇ।
ਹੂੰ
ਸ਼ਹਿਰ ਦੀ ਸਫਾਈ, ਪੀਣ ਵਾਲਾ ਪਾਣੀ ਤੇ ਲੋਕਾਂ ਦੇ ਆਸ-ਪਾਸ ਘਰਾਂ ਦੇ ਗਲੀਆਂ ਮੁਹੱਲਿਆਂ 'ਚ ਜਿਹੜਾ ਹੈਗਾ ਕੂੜੇ ਕਰਕਟ ਦੇ ਢੇਰ, ਗੰਦਗੀ ਢੇਰ ਜਾਂ ਜਿੰਨੇ, ਇਹ ਸਾਰਾ ਕੰਮ ਨਗਰ ਕੌਂਸਲ, ਨਗਰ ਨਿਗਮਾਂ ਦਾ,
ਹੂੰ ਬਿਲਕੁਲ।
ਉਹਨਾਂ ਦਾ ਕੰਮ ਆਪਸੀ ਹੈ। ਫਿਰ ਅਗਲੀ ਗੱਲ ਸਿਹਤ ਵਿਭਾਗ, ਸਿਹਤ ਵਿਭਾਗ ਦਾ ਕੰਮ ਇਨਵੋਲਵਮੈਂਟ ਆ। ਜਦੋਂ ਕੋਈ ਕਿਸੇ ਨੂੰ ਮੰਨ ਲਓ ਦਸਤ ਉਲਟੀਆਂ ਜਦੋਂ ਕੋਈ ਲੱਗਦੇ ਆ ਤਾਂ ਸਭ ਤੋਂ ਪਹਿਲ ਜਿਹੜੀ ਉਹ ਸਿਹਤ ਵਿਭਾਗ ਦੀ ਆ ਗਈ ਹੈ। ਉੱਥੇ ਨਗਰ ਨਿਗਮ ਜਾਂ ਨਗਰ ਕੌਂਸਲ ਨਹੀਂ, ਨਗਰ ਕੌਂਸਲ ਨਿਗਮ ਠੀਕ ਹੈ ਕਿ ਪਾਣੀ ਸਾਫ਼ ਸੁਥਰਾ ਲੋਕਾਂ ਨੂੰ ਪੀਣ ਲਈ ਮਿਲੇ, ਗਲੀਆਂ ਮੁਹੱਲਿਆਂ 'ਚ ਸਫਾਈ ਹੋਵੇ, ਪਰ ਜਦੋਂ ਕਿਸੇ ਦੀ ਬਿਮਾਰੀ ਦਾ ਮਾਮੂਲੀ ਜਿਹਾ ਪਤਾ ਲੱਗਦਾ ਹੈ ਤਾਂ ਉਦੋਂ ਫਿਰ ਇਨਵੋਲਵਮੈਂਟ ਆ ਜਾਂਦੀ ਹੈ ਸਿਹਤ ਵਿਭਾਗ ਦੀ।
ਹੂੰ
ਕੀ ਲੋਕ ਜਦੋਂ ਹਸਪੀਟਲ ਜਾਂਦੇ ਆ ਤਾਂ ਕੀ ਉਹਨੂੰ ਇਮੀਡੀਏਟ ਇਲਾਜ ਮਿਲ ਰਿਹਾ?
ਇਹ ਵੀ ਠੀਕ।
ਕੀ ਜਦੋਂ ਕੋਈ ਬੱਚਾ, ਬਜ਼ੁਰਗ, ਮਹਿਲਾ ਕੋਈ ਵੀ ਹੈ, ਜਦੋਂ ਉਹਨੂੰ ਲੱਗਦਾ ਕਿ ਇਹਨੂੰ ਉਲਟੀਆਂ ਲੱਗੀਆਂ, ਆਪਾਂ ਕਈ ਵਾਰ ਨਾਰਮਲ ਚੀਜ਼ ਆਪਾਂ ਸਮਝ ਲੈਂਦੇ ਹਾਂ ਵੀ ਕੋਈ ਗੱਲ ਨਹੀਂ ਯਾਰ ਉਲਟੀਆਂ ਲੱਗ ਗਈਆਂ ਜਾਂ ਖਾਣ ਪੀਣ ਨਾਲ ਥੋੜ੍ਹਾ ਬਹੁਤਾ ਮੰਨ ਲਓ ਪੇਟ ਖਰਾਬ ਹੋ ਗਿਆ, ਕਿਸੇ ਦਾ ਦਸਤ ਲੱਗ ਗਏ, ਤਾਂ ਆਪਾਂ ਨਾਰਮਲ ਚੀਜ਼ ਸਮਝ ਕੇ ਦਵਾਈ ਦੇ ਦਿੰਦੇ ਹਾਂ।
ਹੂੰ
ਤਾਂ ਉਹਦਾ ਡੂੰਘਾਈ ਨਾਲ ਚੈੱਕਅਪ ਤੇ ਵੀ ਇਹ ਹੋਇਆ ਕਿਵੇਂ, ਕਿਸ ਤਰ੍ਹਾਂ ਹੋਇਆ, ਕੀ ਉਸ ਏਰੀਏ ਦੇ ਵਿੱਚ ਪਾਣੀ ਸਾਫ਼ ਆ ਰਿਹਾ। ਹੁਣ ਪਾਣੀ ਟੈਂਕੀ ਤੋਂ ਚੱਲਿਆ ਘਰ ਤੱਕ ਆਉਣਾ, ਰਸਤੇ ਦੇ ਵਿੱਚ ਹੁਣ ਤੁਸੀਂ ਇਹ ਦੱਸੋ ਵੀ ਕਿੰਨੇ ਸ਼ਹਿਰਾਂ ਦੇ ਵਿੱਚ ਪੰਜਾਬ ਦੇ ਵਿੱਚ ਐਲ ਐਨ ਟੀ ਦਾ ਕੰਮ ਚੱਲ ਰਿਹਾ, ਕਿੰਨੇ ਸ਼ਹਿਰਾਂ ਦੇ ਵਿੱਚ ਸੀਵਰੇਜ ਦਾ ਜਿਹੜਾ ਬੋਰਡ ਦਾ ਕੰਮ ਚੱਲ ਰਿਹਾ, ਕਿਤੇ ਸੀਵਰੇਜ ਦੀ ਲਾਈਨ ਪੈ ਰਹੀ ਹੈ, ਕਿਤੇ ਐਲ ਐਨ ਟੀ ਪਾਣੀ ਦੀ ਲਾਈਨ ਨਵੀਂ ਪਾ ਰਿਹਾ, ਔਰ ਕਿਤੇ ਅੱਜ ਕੱਲ੍ਹ ਦਾ ਤੁਸੀਂ ਦੇਖੋ ਹਰ ਸ਼ਹਿਰ ਦੇ ਵਿੱਚ ਕੋਈ ਗੈਸ ਪਾਈਪਲਾਈਨ ਪੈ ਰਹੀ ਹੈ, ਕੋਈ ਇਹ ਕਿਸੇ ਨੇ ਕੋਈ ਕਨੈਕਟ ਵਾਲੀਆਂ ਜਿਹੜੀਆਂ ਹੈਗੀਆਂ ਨੇ ਦੀਆਂ ਲਾਈਨਾਂ ਪੈ ਰਹੀਆਂ ਨੇ।
ਹਾਂ ਬਿਲਕੁਲ। ਹੂੰ ਹੂੰ
ਹਰ ਸ਼ਹਿਰ ਦੇ ਵਿੱਚ ਜਿਹੜੀਆਂ ਹੈਗੀਆਂ ਸੜਕਾਂ ਗਲੀਆਂ ਪੱਟੀਆਂ ਪਈਆਂ। ਜਦੋਂ ਉਹ ਉਹਦੀ ਪਟਾਈ ਕਰਦੇ ਆ ਤਾਂ ਉੱਥੋਂ ਕਿਤੇ ਨਾ ਕਿਤੋਂ ਜਿਹੜੀ ਪਾਈਪ ਪਾਈਪ ਆ ਜਿਹੜੀ ਉਹ ਲੀਕੇਜ ਹੋ ਜਾਂਦੀ ਹੈ। ਜਦੋਂ ਲੀਕੇਜ ਹੁੰਦੀ ਹੈ ਤਾਂ ਬਾਰਿਸ਼ ਵਾਲਾ ਪਾਣੀ ਉਹ 'ਚ ਮਿਕਸ ਹੋ ਜਾਂਦਾ, ਕਈ ਥਾਂ ਸੀਵਰੇਜ ਵਾਲਾ ਪਾਣੀ ਮਿਕਸ ਹੁੰਦਾ।
ਹੂੰ ਬਿਲਕੁਲ
ਕਈ ਸ਼ਹਿਰਾਂ ਦੇ ਵਿੱਚ ਕਈ ਦਹਾਕੇ ਪੁਰਾਣੀਆਂ ਪਾਈਪਲਾਈਨਾਂ ਨੇ ਲੋਹੇ ਦੀਆਂ, ਉਹਦੀ ਪਾਈਪਲਾਈਨ ਲੀਕੇਜ ਆ।
ਬਿਲਕੁਲ।
ਕਿ ਇਹ ਵੀ ਦੇਖਿਆ ਕਿ ਉਹ ਲਾਈਨ ਜਿਹੜੀ ਹੈਗੀ ਆ ਸੀਵਰੇਜ ਦੀ ਪਾਣੀ ਦਾ ਲੀਕੇਜ ਤਾਂ ਨਹੀਂ ਹੋ ਰਹੀ। ਇਹਨਾਂ ਚੀਜ਼ਾਂ ਨੂੰ ਲੈ ਕੇ ਜਿਹੜੀਆਂ ਬਿਮਾਰੀਆਂ ਨੇ ਇਹ ਫੈਲਦੀਆਂ। ਫਿਰ ਸਿਹਤ ਵਿਭਾਗ ਦਾ ਜਦੋਂ ਰੋਲ ਆਉਂਦਾ, ਜਿਵੇਂ ਪਹਿਲਾਂ ਗੱਲ ਕੀਤੀ ਹੈ, ਹੁਣ ਪਟਿਆਲਾ ਜਿਹੜਾ ਪੰਜਾਬ ਦਾ ਇੱਕ ਵੱਡਾ ਸ਼ਹਿਰ ਆ ਪਟਿਆਲਾ, ਉੱਥੇ ਬੀਤੇ ਦਿਨ ਜਿਹੜਾ ਡਾਇਰੀਏ ਨਾਲ ਪਿੱਛੇ ਜੇ ਤੁਸੀਂ ਦੇਖਿਆ ਕਾਫੀ ਵਾਇਰਲ ਹੋਈ ਹੈ ਵੀਡੀਓ, ਤਾਂ ਉਹ ਬੱਚਾ ਜਿਹੜਾ ਬਿਮਾਰ ਹੋਇਆ ਤਾਂ ਉਹ ਮਹਿਲਾ ਨੇ ਆਪ ਸਿਹਤ ਮੰਤਰੀ ਨੂੰ ਦੱਸਿਆ ਮਿਲ ਕੇ ਵੀ ਜਦੋਂ ਮੈਂ ਹਸਪੀਟਲ ਬੱਚੇ ਨੂੰ ਲੈ ਕੇ ਗਈ, ਜਿਹੜੇ ਡਾਕਟਰ ਸੀਗੇ, ਡਾਕਟਰ ਬੈਠੇ ਚਾਹ ਪੀਂਦੇ ਰਹੇ, ਪਰ ਉਹਨਾਂ ਨੇ ਬੱਚੇ ਨੂੰ ਸੰਭਾਲ ਤੱਕ ਨਹੀਂ ਕੀਤੀ।
ਹੂੰ ਹੂੰ ਅਭੀ ਹੂੰ
ਜਦੋਂ ਇੰਨੇ ਦੇਖੋ, ਇਹ ਕਈ ਵਾਰ ਕੀ ਹੁੰਦਾ ਕਿ ਕਿਸੇ ਬਿਮਾਰੀ ਦਾ ਜਿਹੜਾ ਟਾਈਮ ਪੀਰੀਅਡ ਆ ਪੰਦਰਾਂ ਮਿੰਟ, ਵੀਹ ਮਿੰਟ, ਘੰਟਾ, ਅੱਧਾ ਘੰਟਾ, ਇੰਨਾ ਕੀ ਹੁੰਦਾ। ਪਹਿਲਾਂ ਬੱਚੇ ਨੂੰ ਲੈ ਕੇ ਗਏ ਉਹਨੇ, ਫਿਰ ਹਸਪੀਟਲ ਆਏ, ਫਿਰ ਉਹ ਡਾਕਟਰ ਨੂੰ ਬੁਲਾ ਕੇ ਅੱਧਾ ਪੌਣਾ ਘੰਟਾ ਉੱਥੇ ਖਰਾਬ ਹੋ ਗਿਆ, ਤਾਂ ਇੰਨੇ ਦੇਰ ਚ ਬੱਚੇ ਬੱਚੇ ਦੀ ਮੌਤ ਹੋ ਜਾਂਦੀ ਹੈ। ਆਪਾਂ ਇੱਕ ਵਾਰ ਉਹ ਦਰਸ਼ਕਾਂ ਨੂੰ ਜਿਹੜਾ ਹੈਗਾ ਦਿਖਾ ਜ਼ਰੂਰ ਦਿੰਦੇ ਆ ਕਿ ਜਦੋਂ ਮਹਿਲਾ ਨੇ ਸਿਹਤ ਵਿਭਾਗ ਦੇ ਜਿਹੜੇ ਮੰਤਰੀ ਡਾਕਟਰ ਬਲਵੀਰ ਸਿੰਘ ਹੈ, ਉਹਨਾਂ ਨੂੰ ਜਿਹੜੀ ਸ਼ਿਕਾਇਤ ਕੀਤੀ ਹੈ ਔਰ ਉਹਨਾਂ ਨੇ ਕਿਹਾ ਕਿ ਆਪਾਂ ਉਹ ਜ਼ਰੂਰ ਸੁਣਾ ਦਿੰਦੇ ਹਾਂ ਦਰਸ਼ਕਾਂ ਨੂੰ।
माता जी ने जी उल्टियाँ हुई।
ਉਹਨਾਂ ਨੂੰ ਹਸਪਤਾਲ ਲੈ ਕੇ ਗਏ ਸੀ, ਹਸਪਤਾਲ ਲੈ ਕੇ ਗਏ ਸੀ
नहीं, वो छोटी कुड़ी को, पोती देवती की,
माता जी को नहीं, दो साल की गुड़िया है ना सर जी,
ਹਾਂ, ਉਹਨੂੰ
उसको लेके
माता को सर
ਵੀ ਤੁਸੀਂ ਉਦੋਂ ਲੈ ਕੇ ਗਏ ਜਦੋਂ ਖਤਮ ਹੋ ਗਿਆ ਉਹ।
हाँ ये
वो एक जुलाई को लेके गई थी सर।
जब बीमार होता है बच्चा, इमीडिएटली लेके जाओ। माता कौशल्या ਹਸਪਤਾਲ ਕਿੰਨੀ ਦੂਰ ਹੈ? ਸਰ, ਮੈਂ ਟੈਂਪੂ ਕਰਕੇ ਦਿੱਤਾ ਜੀ ਸਰ, ਜਿੱਥੋਂ ਮੈਂ ਟੈਂਪੂ ਆਪਣੇ ਕੋਲੋਂ ਕਿਰਾਇਆ ਦੇ ਕੇ ਭੇਜਿਆ ਨਹੀਂ।
सर जी इमीडिएटली लेके गई थी। हाँ हाँ जी, इमीडिएटली
ਉਧਰ ਹੋ ਜਾਓ।
और बारिश भी हो रही थी बहुत जबरदस्त।
पूछो मेरी बच्ची छह बजे तबीयत करे, इमीडिएटली अंकल जी ने भरी बरसात में टेम्पू करवा के इन्होंने करवाया। मैं भागी माता कौशल्या, वो चाय नहीं छोड़ी, बिस्कुट नहीं छोड़ी डॉक्टर। इमरजेंसी में रूम है ना, रेस्ट रूम चाय पीने का, उसके अंदर भी बच्चा लेके घुसी मैं, कंधे पे मेरे बच्चा, उनसे रोती रही भी लगती रही मेरे। उन्होंने चाय बिस्कुट नहीं छोड़ा, कहती है आप बेड पे बच्चा लिटाओ। मैं बेड पे बच्चा लिटा लिटाई और वो अपना चाय बिस्कुट खत्म करके तब आप मुझे फॉर्मेलिटीज दिखाने के लिए थर्मामीटर लगाया। आंखें मेरी बच्चे की पलट गई, मैंने देख लिया मेरा बच्चा हो गया मेरी नजरों के सामने, मेरी नजरों के सामने मेरा बच्चा पूरा हुआ है।
ਜੋਗੀ ਜੀ, ਇਹਦੀ ਇਨਕੁਆਇਰੀ ਇਹਦੀ ਇਨਕੁਆਇਰੀ ਕਰੋ। ਸਰ, ਮੇਰੇ ਕੋਲ ਉੱਥੇ ਦੀ ਵੀਡੀਓ ਵੀਡੀਓ ਫੁਟੇਜ ਵੀ ਹੈਗੀ ਸਰ।
चाय बिस्कुट खत्म करके तब वो आई है।
ਮੈਂ ਉਹ ਮੈਂ ਦੇਖਦਾ, ਕੈਮਰਾ ਵੀ ਦੇਖੂੰਗਾ, ਸਾਰਾ ਕੁਝ ਦੇਖੂੰਗਾ।
हाँ जी, चाहे मुझे डॉक्टर दिखाओ आप, मैं डॉक्टर आपको पहचान के दिखाऊंगी इमरजेंसी में।
ਉਹ ਤੇ ਐਕਸ਼ਨ ਹੋਏਗਾ।
आप एक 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 डॉक्टर आप लेके आओ।
ਬੁਲਾਵਾਂਗੇ ਤੁਹਾਨੂੰ, ਬੁਲਾਵਾਂਗੇ।
अरे वो ड्यूटी की अटेंडेंस होती है।
ਤੁਸੀਂ ਨਾ ਤੁਸੀਂ ਨਾ ਤੁਸੀਂ ਲਿਖ ਕੇ ਦਿਓ ਮੈਨੂੰ, ਮੈਂ ਕਰਵਾਉਂਗਾ ਕਾਰਵਾਈ ਕਰਵਾਉਂਗਾ।
हाँ हाँ जी।
ਸੋ ਬਿਲਕੁਲ ਦਰਸ਼ਕਾਂ ਨੇ ਕਿਤੇ ਨਾ ਕਿਤੇ ਸੁਣਿਆ, ਕਿਉਂਕਿ ਸਿਹਤ ਵਿਭਾਗ ਦੇ ਜਿਹੜੇ ਮੰਤਰੀ ਸਾਹਿਬਾਨ ਨੇ ਡਾਕਟਰ ਬਲਵੀਰ ਸਿੰਘ, ਤਾਂ ਉਹਨਾਂ ਦੇ ਅੱਗੇ ਕਿਵੇਂ ਜਿਹੜਾ ਹੈ ਉਹ ਆਪਣੀ ਹੱਡ ਬੀਤੀ ਜਿਹੜੀ ਹੈ ਮਾਂ ਸੁਣਾ ਰਹੀ ਹੈ, ਕਿਉਂਕਿ ਉਹਦੇ ਹੱਥੋਂ ਜਿਹੜਾ ਬੱਚਾ ਉਹ ਕਿਤੇ ਨਾ ਕਿਤੇ ਨਿਕਲ ਚੁੱਕਿਆ। ਉਹਨਾਂ ਨੇ ਇਹ ਵੀ ਜ਼ਿਕਰ ਕੀਤਾ ਵੀ ਜਦੋਂ ਮੈਂ ਬੱਚੇ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਈ ਤਾਂ ਡਾਕਟਰ ਚਾਹ ਤੇ ਬਿਸਕੁਟ ਦੀਆਂ ਚੁਸਕੀਆਂ ਲੈਂਦੇ ਰਹੇ ਤੇ ਮੇਰਾ ਬੱਚਾ ਜਿਹੜਾ ਅੱਖ ਮੀਟ ਕੇ ਦੁਨੀਆ ਨੂੰ ਜਿਹੜਾ ਅਲਵਿਦਾ ਕਹਿ ਗਿਆ।
ਪਰ ਇਹਦੇ 'ਚ ਇੱਕ ਅਮਨ ਜੀ, ਇੱਕ ਹੋਰ ਹੈ, ਇਹਦੇ 'ਚ ਬੱਚੇ ਦੀ ਮੌਤ ਹੋ ਗਈ ਔਰ ਉਸ ਮਾਂ ਨੇ ਜੋ ਅੱਖੀਂ ਦੇਖਿਆ ਉਹ ਸਾਰਾ ਕੁਝ ਸਿਹਤ ਮੰਤਰੀ ਪੰਜਾਬ ਨੂੰ ਦੱਸਿਆ।
ਜੀ। ਹੂੰ ਬਿਲਕੁਲ ਹੂੰ
ਹੁਣ ਤੱਕ ਉਹ ਡਾਕਟਰ ਤੇ ਕਾਰਵਾਈ ਕੀ ਹੋਈ ਆ?
ਬਿਲਕੁਲ ਠੀਕ ਹੈ।
ਅਜੇ ਤੱਕ ਇਹ ਚੀਜ਼ ਪੰਜਾਬ ਸਰਕਾਰ, ਸਿਹਤ ਵਿਭਾਗ ਜਾਂ ਸਿਹਤ ਮੰਤਰੀ ਵੱਲੋਂ ਤੱਕ ਜਨਤਕ ਨਹੀਂ ਕੀਤੀ ਗਈ।
ਹਾਂ, ਇਹ ਜ਼ਬਾਨ ਜ਼ਰੂਰ ਕਹਿ ਦਿੱਤਾ ਗਿਆ ਵੀ ਹਾਂ ਸੀਸੀਟੀਵੀ ਖੰਗਾਲੀ ਜਾਵੇਗੀ, ਉਹ ਕਿਹੜਾ ਉਹ ਕਿਹੜਾ ਡਾਕਟਰ ਸੀ।
ਠੀਕ ਹੈ, ਨਹੀਂ ਨਹੀਂ, ਸੀਸੀਟੀਵੀ ਵਿੱਚ ਕੀ ਹੈ? ਦੇਖੋ ਤੁਸੀਂ, ਉਹ ਚੀਜ਼ ਨਹੀਂ ਹੈ। ਸੀਸੀਟੀਵੀ ਦੇ ਵਿੱਚ ਕੀ ਹੈ?
ਹਾਂ
ਸੀਸੀਟੀਵੀ ਕੀ ਉੱਥੇ ਲੱਗੇ ਹੋਈ ਸੀ? ਜੇ ਲੱਗੇ ਹੋਏ ਸੀ ਤਾਂ ਉਹਦੇ ਚ ਉਹਦਾ ਕਿੰਨੇ ਪੰਜ ਮਿੰਟ ਦਾ ਕੰਮ ਹੈ। ਅੱਜ ਉਸ ਚੀਜ਼ ਨੂੰ ਦੋ ਤਿੰਨ ਚਾਰ ਦਿਨ ਹੋ ਗਏ। ਜੇਕਰ ਤੁਸੀਂ ਇਹਨਾਂ ਡਾਕਟਰਾਂ ਦੇ ਉੱਪਰ ਇਦਾਂ ਦੇ ਆਪਾਂ ਜੋ ਕਾਰਵਾਈ ਕਰਦੇ, ਦੇਖੋ ਇੱਕ ਜਿਸ ਮਾਂ ਨੇ ਆਪਣੇ ਅੱਖੀਂ ਸਾਰਾ ਕੁਝ ਦੇਖਿਆ ਔਰ ਆਪਣੇ ਉਹਦੇ ਹੱਥਾਂ ਦੇ ਵਿੱਚ ਉਹਦਾ ਬੱਚਾ ਚਲਾ ਗਿਆ, ਉਹ ਸਾਰਾ ਕੁਝ ਦੱਸ ਰਹੀ ਹੈ।
ਹੂੰ ਬਿਲਕੁਲ।
ਤੁਸੀਂ ਹੁਣ ਕੋਈ ਵੀ ਕਾਰਵਾਈ ਹੁੰਦੀ, ਆਪਾਂ ਕਹਿੰਦੇ ਪੰਜ ਮਿੰਟ ਲਾਓ, ਗ੍ਰਿਫਤਾਰੀ ਪਾ ਦਿਓ, ਕਾਰਵਾਈ ਉਹ ਤਾਂ ਹੋ ਜਾਂਦੀ ਹੈ। ਪਰ ਜਦੋਂ ਡਾਕਟਰਾਂ ਦੀ ਗੱਲ ਹੁੰਦੀ ਹੈ ਤਾਂ ਉੱਥੇ ਸਰਕਾਰ ਕਿਤੇ ਨਾ ਕਿਤੇ ਜਿਹੜੀ ਹੈਗੀ ਹੈ, ਉਹ ਇਹ ਲੱਗਦਾ ਸਰਕਾਰ ਨੂੰ ਵੀ ਇਹ ਕਾਰਵਾਈ ਕਰਾਂਗੇ ਤਾਂ ਕੱਲ ਨੂੰ ਹੜਤਾਲ ਹੋ ਸਕਦੀ ਹੈ, ਡਾਕਟਰ ਹੜਤਾਲ ਕਰ ਲੈਣਗੇ, ਡਾਕਟਰਾਂ ਤੋਂ ਸਰਕਾਰ ਡਰਦੀ ਹੈ।
ਹਾਂ ਵੀ ਮੇਰੇ ਹੂੰ
ਪਰ ਲੋਕਾਂ ਦੀ ਸਿਹਤ ਦਾ ਵੀ ਤਾਂ ਧਿਆਨ ਰੱਖਣਾ ਪਏਗਾ ਨਾ। ਹੁਣ ਤੱਕ ਸਰਕਾਰ ਨੂੰ ਇਸ ਚੀਜ਼ ਦਾ ਜਿਹੜਾ ਹੈਗਾ ਲੋਕਾਂ ਨੂੰ ਜਨਤਕ ਤੌਰ ਤੇ ਦੱਸ ਦੇਣਾ ਚਾਹੀਦਾ ਸੀ ਕਿ ਫਲਾਂ ਗਰੀਬ ਮਹਿਲਾ ਨੇ ਇੱਕ ਸ਼ਿਕਾਇਤ ਕੀਤੀ ਔਰ ਉਸ ਸ਼ਿਕਾਇਤ ਤੇ ਪੰਜਾਬ ਸਰਕਾਰ ਨੇ ਤੁਰੰਤ ਕਾਰਵਾਈ ਕਰਦਿਆਂ ਫਲਾਂ ਡਾਕਟਰ ਨੂੰ ਸਸਪੈਂਡ ਕਰਤਾ।
ਚਲੋ ਠੀਕ। ਤਰਪਾਣਾ ਜੀ, ਕਿੰਨੀਆਂ ਕੁ ਜਿਹੜੀਆਂ ਮੌਤਾਂ ਹੋਈਆਂ ਨੇ ਤੇ ਕਿਹੜੇ ਏਰੀਆ ਦੀ ਜਿਹੜੀ ਖਬਰ ਹੈ, ਜਿਹੜਾ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਕੀ ਮੰਤਰੀ ਸਾਹਿਬਾਨ ਉੱਥੇ ਗੇੜਾ ਮਾਰ ਕੇ ਆਏ ਕਿ ਨਹੀਂ?
ਦੇਖੋ, ਮੌਤਾਂ ਦੀ ਗਿਣਤੀ ਤਾਂ ਹੈਗੀ ਅੱਧੀ ਦਰਜਨ ਤੋਂ ਵੱਧ ਮੌਤਾਂ ਦੀ ਗਿਣਤੀ ਜਿਹੜੀ ਉਹ ਦੱਸੀ ਜਾ ਰਹੀ ਹੈ ਅਲੱਗ-ਅਲੱਗ ਥਾਂ ਤੇ ਪੰਜਾਬ ਦੇ। ਪਰ ਉਹਦੇ 'ਚ ਕਈ ਵਾਰ ਇਹ ਹੁੰਦਾ ਕਿ ਮੌਤ ਹੋ ਗਈ, ਉਸ ਤੋਂ ਬਾਅਦ ਸਿਹਤ ਵਿਭਾਗ ਉਹਨੂੰ ਕਿੱਦਾਂ ਡਿਕਲੇਅਰ ਕਰਦਾ ਹੈ।
ਹੂੰ ਹਾਂ ਬਿਲਕੁਲ।
ਠੀਕ, ਪਰਿਵਾਰ ਇਹ ਕਹਿੰਦਾ ਵੀ ਜਿਹੜੀ ਕੋਈ ਵੀ ਹੈ ਉਹ ਕਹਿ ਦਿੰਦਾ ਕਿ ਜਿਹੜੀ ਬੱਚੇ ਦੀ ਮੌਤ ਜਾਂ ਕਿਸੇ ਵੀ ਪਰਿਵਾਰਕ ਮੈਂਬਰ ਦੀ ਮੌਤ ਡਾਇਰੀਆ ਨਾਲ ਹੋਈ ਹੈ, ਪਰ ਸਿਹਤ ਵਿਭਾਗ ਉਹਨੂੰ ਇਹ ਗੱਲ ਲਿਖੇਗਾ ਕਿ ਵਾਕਈ ਡਾਇਰੀਆ ਨਾਲ ਹੋਈ ਹੈ ਕਿ ਨਹੀਂ ਹੋਈ, ਇਹ ਦੇਖਣ ਵਾਲੀ ਗੱਲ ਆ।
ਹੂੰ
ਹੁਣ ਉਸ ਤੋਂ ਬਾਅਦ ਸਿਹਤ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਹੈ, ਉਹਨਾਂ ਨੇ ਵੀ ਹਸਪਤਾਲਾਂ ਦਾ ਦੌਰਾ ਕੀਤਾ, ਵੱਖ-ਵੱਖ ਹਸਪਤਾਲਾਂ 'ਚ ਗਏ ਆ, ਲੋਕਾਂ 'ਚ ਗਏ ਆ, ਲੋਕਾਂ 'ਚ ਜਾ ਰਹੇ ਆ, ਆਪਾਂ ਲੋਕਾਂ ਨੂੰ ਇਹ ਗੱਲ ਚੀਜ਼ ਦੱਸ ਰਹੇ ਆ ਕਿ ਅਸੀਂ ਆਹ ਕੰਮ ਕਰ ਰਹੇ ਆ, ਪਰ ਅਸਲੀਅਤ 'ਚ ਕੀ ਹੈ?
ਹੂੰ ਹੂੰ ਬਿਲਕੁਲ।
ਕੀ ਅਸਲੀਅਤ ਦੇ ਵਿੱਚ ਜੇ ਕਿਤੇ ਪਾਣੀ ਸਾਫ਼ ਨਹੀਂ ਆ ਰਿਹਾ ਜਾਂ ਪਾਣੀ ਜੀ ਕਿਤੇ ਮਿਲਾਵਟ ਆ, ਤਾਂ ਉਹਨੂੰ ਇਮੀਡੀਏਟ ਸਾਫ਼ ਕਰਨ ਦਾ ਆਪਣੇ ਕੋਲ ਹੱਲ ਕੀ ਹੈ?
ਬਿਲਕੁਲ।
ਤਾਂ ਇੱਕ ਵਾਰ ਆਪਾਂ ਜਿਹੜੇ ਡਾਕਟਰ ਬਲਬੀਰ ਸਿੰਘ ਸਿਹਤ ਮੰਤਰੀ ਪੰਜਾਬ ਹੈ, ਉਹ ਜਦੋਂ ਲੋਕਾਂ 'ਚ ਗਏ, ਹਸਪਤਾਲਾਂ 'ਚ ਗਏ, ਇਹਨਾਂ ਨੇ ਕੀ ਕਿਹਾ, ਆਪਾਂ ਇੱਕ ਵਾਰ ਉਸ ਤੇ ਜ਼ਰੂਰ ਨਜ਼ਰ ਮਾਰਦੇ।
ਹਾਂ, ਕਾਫੀ ਜ਼ਿਆਦਾ ਹੋਇਆ ਜੀ, ਮੈਨੂੰ ਪਤਾ ਲੱਗਿਆ ਤੇ ਮੈਂ ਇਮੀਡੀਏਟਲੀ ਪਹੁੰਚਿਆ ਹੈਗਾ। ਹਾਲਾਂਕਿ ਮੈਂ ਅੱਜ ਮੋਗੇ ਤੋਂ ਆ ਰਿਹਾ ਸਿੱਧਾ, ਕਿਉਂਕਿ ਮੋਗੇ ਦੇ ਵਿੱਚ ਇੱਕ ਸ਼ੂਟ ਆਊਟ ਹੋਇਆ ਸੀਗਾ, ਉਹਨਾਂ ਦੀ ਖਬਰ ਲੈ ਕੇ ਉਹਨਾਂ ਦੀ ਟ੍ਰੀਟਮੈਂਟ ਦਾ ਸਾਰਾ ਬੰਦੋਬਸਤ ਕਰਕੇ। ਮੇਅਰ ਸਾਹਿਬ ਵੀ ਪਹੁੰਚੇ ਹੋਏ ਆ ਜੀ, ਗਾਂਧੀ ਜੀ ਆ, ਮੈਡਮ ਸਾਡੇ ਭੈਣ ਜੀ ਆਏ ਹੋਏ ਆ ਜੀ, ਮਿਸਟਰ ਪਠਾਨ ਮਾਜਰਾ, ਅਹ ਸਾਡੇ ਡੀਸੀ ਕੁੰਦਨ ਗੋਗੀਆ ਜੀ, ਸਾਰੇ ਸਾਰੇ ਅਸੀਂ ਪਹੁੰਚੇ ਆ ਜੀ। ਅਸੀਂ ਅਹ ਸਾਡੇ ਅਸੀਂ ਇਹਦੇ ਬਾਰੇ ਜਿਹੜਾ ਹੈਗਾ ਜੀ ਬਿਲਕੁਲ ਕੰਸਰਨਡ ਹੈ, ਚਿੰਤਤ ਹੈ, ਮਤਲਬ ਇਹ ਨਹੀਂ ਹੋਣਾ ਚਾਹੀਦਾ। ਜਿਹੜੀਆਂ ਇਹ ਕਾਲੋਨੀਆਂ ਹੈਗੀਆਂ, ਜਿਹੜੀਆਂ ਪੁਰਾਣੀਆਂ ਇਲੀਗਲ ਬਣੀਆਂ ਹੈਗੀਆਂ, ਇਹਦੇ ਵਿੱਚ ਸਭ ਤੋਂ ਵੱਡੀ ਸਾਨੂੰ ਦਿੱਕਤ ਇਹ ਆ ਰਹੀ ਹੈ ਕਿ ਅਸੀਂ ਵਾਟਰ ਸਪਲਾਈ ਸੀਵਰੇਜ ਦਾ ਹੁਣ ਤਾਂ ਇਹ ਮਿਊਨਿਸਪਲ ਕਾਰਪੋਰੇਸ਼ਨ ਕੋਲ ਹੈ, ਬਟ ਇਹਦੇ ਜਿਹੜੀਆਂ ਪੁਰਾਣੀਆਂ ਲਾਈਨਾਂ ਪਈਆਂ ਹੋਈਆਂ ਨਾ, ਜਿਹੜਾ ਪੁਰਾਣੇ ਵਾਲੀਆਂ, ਉਹ ਇਲੀਗਲ ਕਨੈਕਸ਼ਨ ਹੈ। ਤੇ ਜਦੋਂ ਇਲੀਗਲ ਕਨੈਕਸ਼ਨ ਬੰਦੇ ਕਰਦੇ ਆ, ਉਹਦੇ ਨਾਲ ਕੀ ਹੁੰਦਾ ਕਿ ਜਿਹੜੀ ਮੇਨ ਪਾਈਪ ਹੈ ਉਹ ਆਪਣੇ ਆਪ ਕਨੈਕਟ ਕਰਦੇ ਆ, ਉਹ ਪ੍ਰੋਪਰ ਕਨੈਕਸ਼ਨ ਹੁੰਦਾ ਨਹੀਂ, ਔਰ ਬਹੁਤ ਸਾਰੇ ਪ- ਜਿਹੜੇ ਬੰਦੇ ਆ ਉਹ ਟੁੱਲੂ ਪੰਪ ਵੀ ਲਾਉਂਦੇ ਆ। ਅਹ ਲੇਕਿਨ ਅਸੀਂ ਜਿਹੜਾ ਹੈਗਾ ਵੀ ਇਹਦੇ ਵਿੱਚ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜੇ ਬੰਦਿਆਂ ਦੇ ਘਰਾਂ ਦੇ ਵਿੱਚ ਲੋਕ ਬਿਮਾਰ ਹੋਏ ਆ, ਉਹਨਾਂ ਦੇ ਨਾਲ ਮੇਰੇ ਦਿਲ ਦੀ ਹਮਦਰਦੀ ਆ ਔਰ ਅਸੀਂ ਸਰਕਾਰ ਉਹਨਾਂ ਦੇ ਨਾਲ ਖੜੀ ਆ। ਅਸੀਂ ਉਹਨਾਂ ਦੇ ਇਲਾਜ ਵਾਸਤੇ ਜਿਹੜਾ ਹੈਗਾ ਉਹ ਦਵਾਈ ਦਾ ਵੀ ਬੰਦੋਬਸਤ ਕੀਤਾ ਸਾਡੇ ਕੋਲੇ, ਜਿਸ ਤਰ੍ਹਾਂ ਮਾਤਾ ਕੌਸ਼ੱਲਿਆ 'ਚ ਬੰਦੇ ਕੁਛ ਦਾਖਲ ਹੈ, ਉਹਨਾਂ ਦਾ ਇਲਾਜ ਫ੍ਰੀ ਹੋ ਰਿਹਾ, ਰਜਿੰਦਰਾ ਹਸਪਤਾਲ 'ਚ ਦਾਖਲ ਹੈ, ਉਹਨਾਂ ਦਾ ਵੀ ਇਲਾਜ ਅਸੀਂ ਫ੍ਰੀ ਕਰ ਰਹੇ ਹਾਂ। ਇਸ ਤੋਂ ਸਿਵਾਏ ਅਸੀਂ ਇੱਥੇ ਡਿਸਪੈਂਸਰੀ ਵੀ ਖੋਲ੍ਹਤੀ ਹੈ, ਜਿਹਦੇ ਨਾਲ ਆਮ ਲੋਕਾਂ ਨੂੰ ਜਿਹੜਾ ਓ ਆਰ ਐਸ ਜਾਂ ਜਿਹੜੀਆਂ ਦਵਾਈਆਂ ਹੈਗੀਆਂ ਐਂਟੀਬਾਇਓਟਿਕ ਤੱਕ ਸਾਰੀਆਂ ਇੱਥੇ ਮਿਲ ਰਹੀਆਂ ਅਵੇਲੇਬਲ। ਤੇ ਹਰ ਰੋਜ਼ ਵੱਲੋਂ ਐਤਵਾਰ ਨੂੰ ਵੀ ਸੱਤ ਦਿਨ, ਹਫ਼ਤੇ ਦੇ ਪੂਰੇ ਸੱਤ ਦਿਨ ਕੰਮ ਕਰੇਗੀ ਇਹ, ਸਵੇਰ ਤੋਂ ਸ਼ਾਮ ਤੱਕ ਕਰੇਗੀ, ਰਾਤ ਤੱਕ ਕਰੇਗੀ।
ਔਰ ਲੋਕਾਂ ਦਾ ਸਾਰਾ ਅਸੀਂ ਉਹਦਾ ਧਿਆਨ ਰੱਖ ਰਹੇ ਹਾਂ। ਬਸ ਲੋਕਾਂ ਨੂੰ ਦੋ ਬੇਨਤੀਆਂ ਹੈਗੀਆਂ ਕਿ ਇਲਾਜ ਤਾਂ ਅਸੀਂ ਕਰ ਦਾਂਗੇ, ਬਟ ਤੁਸੀਂ ਬਿਮਾਰ ਨਾ ਹੋ। ਉਹਦੇ ਵਾਸਤੇ ਦੋ ਕੰਮ ਕੀਤੇ। ਇੱਕ ਤਾਂ ਜਿਹੜੀ ਮਿਊਨਿਸਪਲ ਮਿਊਨਿਸਪਲ ਕਾਰਪੋਰੇਸ਼ਨ ਹੈ, ਉਹਨਾਂ ਨੇ ਕਿਹਾ ਵੀ ਪਾਣੀ, ਮੈਂ ਕਿਹਾ ਵੀ ਦੱਸੋ ਪਾਣੀ ਖਰਾਬੀ ਪਈ ਕਿੱਥੋਂ ਆ, ਮਿਕਸਿੰਗ ਕਿੱਥੇ ਹੋਈ ਆ? ਉਹ ਸਾਰੀ ਲਾਈਨ ਪਟਵਾ ਰਿਹਾ ਮੈਂ। ਉਹ ਇੱਕ ਇੱਕ ਜਗ੍ਹਾ ਤੇ ਉਹ ਸੀਵਰੇਜ ਦੇ ਵਿੱਚੋਂ ਦੀ ਲੰਘ ਰਹੀ ਸੀ, ਉਹ ਪਾਈਪ ਗਲ ਜਾਂਦੀ ਆ, ਤੁੱਲੂ ਪੰਪ ਨਾਲ ਪਾਣੀ ਖਿੱਚ ਲੈਂਦੇ ਆ, ਉਹਦੇ ਕਰਕੇ ਹੁੰਦਾ ਇਹ। ਉਹਨੂੰ ਠੀਕ ਕੀਤਾ, ਉਹਦੇ ਜਿੰਨੇ ਵੀ ਫਾਲਟ ਆ ਸਾਰੇ, ਤਾਂ ਕਿ ਜਿਹੜੀ ਪਾਣੀ ਦੀ ਪੂਰੀ ਲਾਈਨ, ਉਹਦੀ ਜਿਹੜੀ ਪੋਟੈਂਸੀ ਹੈ, ਉਹਦੀ ਇੰਟੈਗ੍ਰਿਟੀ ਚੈੱਕ ਕਰਕੇ ਫਿਰ ਕਰਾਂਗੇ। ਉਨੀ ਦੇਰ ਵਾਸਤੇ ਅਸੀਂ ਜਿਹੜਾ ਹੈਗਾ ਅਸੀਂ ਕਲੋਰੀਨ ਦੀਆਂ ਗੋਲੀਆਂ ਵੀ ਘਰ ਘਰ ਵੰਡ ਰਹੇ ਹਾਂ, ਡੋਰ ਟੂ ਡੋਰ ਸਰਵੇ ਕਰ ਰਹੇ ਹਾਂ ਔਰ ਲੋਕਾਂ ਨੂੰ ਬੇਨਤੀ ਹੈ ਕਿ ਕਲੋਰੀਨ ਪਾ ਕੇ ਕਲੋਰੀਨੇਟਡ ਪਾਣੀ ਜਿਹੜਾ ਹੈਗਾ ਉਹਨੂੰ ਯੂਜ਼ ਕਰੋ ਜਾਂ ਉਹਨੂੰ ਬੋਇਲ ਕਰਕੇ ਯੂਜ਼ ਕਰੋ ਤੇ ਸਿਰਫ ਤੇ ਸਿਰਫ ਜਿਹੜਾ ਤਾਜ਼ਾ ਘਰ ਦਾ ਬਣਿਆ ਹੋਇਆ ਖਾਣਾ ਉਹ ਖਾਣਾ, ਤੁਸੀਂ ਬਾਜ਼ਾਰ ਦੀਆਂ ਚੀਜ਼ਾਂ ਨਾ ਖਾਓ। ਬਰਸਾਤ ਦੇ ਵਿੱਚ ਇਹਨਾਂ ਸਾਰੀਆਂ ਗੱਲਾਂ ਦਾ ਸਾਰਿਆਂ ਨੂੰ ਪਰਹੇਜ਼ ਰੱਖਣ ਦੀ ਲੋੜ ਹੈ ਤੇ ਅਸੀਂ ਇਸ ਦੁੱਖ ਦੀ ਘੜੀ ਦੇ ਵਿੱਚ ਲੋਕਾਂ ਦੇ ਨਾਲ ਹੈ ਔਰ ਅਸੀਂ ਉਹਨਾਂ ਵਾਸਤੇ ਪ੍ਰਯਾਸ ਵੀ ਕਰ ਰਹੇ ਹਾਂ ਤੇ ਪ੍ਰੇਅਰ ਵੀ ਕਰਦੇ ਹਾਂ ਤੇ ਲੋਕਾਂ ਨੂੰ ਹੈਗਾ ਵੀ ਸਾਨੂੰ ਸਾਥ ਦਿਓ। ਇੱਕ ਤਾਂ ਇਲੀਗਲ ਕਨੈਕਸ਼ਨ ਬਿਲਕੁਲ ਨਾ ਲਓ।
ਸਰ, ਕੈਜੂਅਲਟੀ ਵੀ ਹੈਗੀ ਇਹਦੇ ਵਿੱਚ?
ਇਹਦੇ ਵਿੱਚ ਡਾਇਰੈਕਟਲੀ ਐਜ਼ it is ਜਿਹੜੀ ਹੈਗੀ ਆ ਉਹ ਕੈਜੂਅਲਟੀ ਨਹੀਂ, ਪਰ ਮੈਨੂੰ ਇੱਕ ਪਤਾ ਲੱਗਿਆ ਇੱਕ ਬੱਚਾ ਸੀ ਜਿਹਦੀ ਪਹਿਲਾਂ ਹੋਈ ਆ। ਜਿਹੜੇ ਪਹਿਲਾਂ ਕਈ ਬੰਦੇ ਉਹ ਟਾਈਮ ਸਿਰ ਪਹੁੰਚਦੇ ਨਹੀਂ ਆ, ਡੀਹਾਈਡਰੇਸ਼ਨ ਹੋ ਜਾਂਦੀ ਆ, ਲੇਟ ਆਉਂਦੇ ਆ। ਤੇ ਦੂਜੀ ਗੱਲ ਹੈ ਵੀ ਜਿਵੇਂ ਤੁਹਾਨੂੰ ਲੂਜ਼ ਮੋਸ਼ਨ ਹੋਏ, ਤੁਹਾਡੇ ਨਾਲ ਸੈਂਟਰ ਹੈ, ਇੱਥੇ ਆ ਜਾਓ, ਜਾਂ ਸ਼ਹਿਰ ਦੇ ਵਿੱਚ ਮਾਤਾ ਕੌਸ਼ੱਲਿਆ ਹਸਪਤਾਲ, ਰਜਿੰਦਰਾ ਹਸਪਤਾਲ, ਪਟਿਆਲੇ ਵਿੱਚ ਤਾਂ ਕੋਈ ਦਿੱਕਤ ਨਹੀਂ ਆ ਜੀ। ਉੱਥੇ ਜਿਹੜੀ ਹੈਗੀ ਆ ਚੌਵੀ ਘੰਟੇ ਜਿਹੜੀ ਸਹੂਲਤ ਅਵੇਲੇਬਲ ਹੈ। ਜਦੋਂ ਤੁਹਾਨੂੰ ਕੋਈ ਕੋਈ ਵੀ ਤੁਹਾਨੂੰ ਪੇਟ ਦੀ ਬਿਮਾਰੀ ਹੈ, ਬੁਖਾਰ ਹੈ, ਕੋਈ ਮੱਖੀਆਂ ਮੱਛਰਾਂ ਨਾਲ ਜਾਂ ਗੰਦੇ ਪਾਣੀ ਨਾਲ ਹੋਣ ਵਾਲੀ ਬਿਮਾਰੀ ਹੈ, ਤਾਂ ਇਮੀਡੀਏਟਲੀ ਹਸਪਤਾਲ ਚ ਕਾਲ ਕਰੋ। ਸਾਰਾ ਇਲਾਜ ਫ੍ਰੀ ਹੈ ਔਰ ਕਿਸੇ ਕਿਸਮ ਦੀ ਕੋਈ ਦਿੱਕਤ ਨਹੀਂ ਹੈ। ਔਰ ਇਸ ਤੋਂ ਸਿਵਾਏ ਆਪਣੇ ਸਿਹਤ ਸਟਾਫ ਨੂੰ ਅਲਰਟ ਕਰੋ ਕਿ ਅਸੀਂ ਪਾਣੀ ਵੀ ਟੈਸਟ ਕਰਦੇ ਹਾਂ ਜੀ, ਪਾਣੀ ਤੱਕ ਟੈਸਟ ਕਰਦੇ ਹਾਂ, ਪੂਰੀ ਜਾਂਚ ਕਰਦੇ ਹਾਂ ਔਰ ਜਿਹੜਾ ਵੀ ਕੋਈ ਖਰਾਬੀ ਹੁੰਦੀ ਹੈ, ਏਡੀਸੀ ਆਏ ਆ, ਮਿਊਨਿਸਪਲ ਕਾਰਪੋਰੇਸ਼ਨ ਤੋਂ ਸਾਰਾ ਸਟਾਫ ਆਇਆ, ਸਾਡਾ ਸਾਰਾ ਸਟਾਫ ਪਹੁੰਚਿਆ ਹੋਇਆ ਤੇ ਅਸੀਂ ਲੋਕਾਂ ਦੇ ਬਾਰੇ ਜਿਹੜਾ ਹੈਗਾ ਲੋਕਾਂ ਵਰਗਿਆਂ ਲੋਕਾਂ ਦੇ ਵਿੱਚੋਂ ਅਸੀਂ ਪੂਰੀ ਕੋਸ਼ਿਸ਼ ਕਰਕੇ ਉਹਨੂੰ ਜਿਹੜੀ ਬਿਮਾਰੀ ਦੀ ਜੜ੍ਹ ਨੂੰ ਵੀ ਫੜਾਂਗੇ ਔਰ ਜਿਹੜੀ ਬਿਮਾਰ ਲੋਕ ਹੋਏ ਉਹਨਾਂ ਦਾ ਇਲਾਜ ਵੀ ਕਰਾਂਗੇ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਕਿਤੇ ਨਾ ਕਿਤੇ ਜਿਹੜੇ ਪੰਜਾਬ ਦੇ ਸਿਹਤ ਮੰਤਰੀ ਪੰਜਾਬ ਦੇ ਵੱਖ-ਵੱਖ ਹਸਪਤਾਲਾਂ ਦਾ ਦੌਰਾ ਕਰ ਰਹੇ ਨੇ। ਜੇਕਰ ਪੰਜਾਬ ਦੇ ਨਾਲ ਲੱਗਦੇ ਪਟਿਆਲਾ ਜ਼ਿਲ੍ਹੇ ਦੀ ਗੱਲ ਕੀਤੀ ਜਾਵੇ, ਜਿੱਥੇ ਕਿ ਇਹ ਡਾਇਰੀਆ ਦੇ ਨਾਲ ਜਿਹੜੀਆਂ ਮੌਤਾਂ ਹੋਈਆਂ ਨੇ, ਤਾਂ ਉਸ ਏਰੀਆ ਦੇ ਵਿੱਚ ਵੀ ਗਏ ਨੇ, ਤਾਂ ਉਹਨਾਂ ਨੇ ਕਿਤੇ ਨਾ ਕਿਤੇ ਲੋਕਾਂ ਨੂੰ ਵੀ ਜਾਗਰੂਕ ਕੀਤਾ ਹੈ ਕਿ ਤੁਸੀਂ ਜਿਹੜਾ ਹੈ ਸਾਫ਼ ਜਿਹੜਾ ਪੀਣ ਦੇ ਪਾਣੀ ਦੀ ਵਰਤੋਂ ਕਰੋ, ਗੰਦਗੀ ਤੋਂ ਬਚਾਅ ਰੱਖੋ, ਘਰਾਂ ਘਰਾਂ ਦੇ ਵਿੱਚ ਜਿਹੜਾ ਪਾਣੀ ਉਹ ਜਮ੍ਹਾਂ ਨਾ ਰੱਖੋ। ਤਾਂ ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਨੇ ਉਹਨਾਂ ਨੇ ਕੀਤੀਆਂ ਨੇ। ਤੇ ਰੁਪਾਣਾ ਜੀ, ਹੁਣ ਆਪਾਂ ਇਸ ਬਿਮਾਰੀ ਤੋਂ ਬਾਅਦ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਕਿਉਂਕਿ ਪੰਜਾਬ ਦੇ ਜਿਹੜੇ ਮੁੱਖ ਮੰਤਰੀ ਨੇ ਅੱਜ ਉਹਨਾਂ ਨੇ ਇੱਕ ਵੱਡੇ ਜਿਹੜੇ ਨੇ ਸਿਹਤ ਨੂੰ ਲੈ ਕੇ ਵੱਡੇ ਐਲਾਨ ਵੀ ਕੀਤੇ ਨੇ, ਕਿਉਂਕਿ ਉਸ ਐਲਾਨ ਦੇ ਜ਼ਰੀਏ ਮੈਨੂੰ ਲੱਗਦਾ ਵੀ ਲੋਕਾਂ ਨੂੰ ਲਾਭ ਬੜਾ ਹੋਵੇਗਾ। ਸਭ ਤੋਂ ਪਹਿਲਾਂ ਦੱਸੋ ਵੀ ਉਹ ਕੀ ਐਲਾਨ ਕੀ ਨੇ ਤੇ ਜਿਹੜੀ ਮੰਤਰੀ ਕੈਬਨਿਟ ਦੀ ਮੰਤਰੀ ਦੀ ਮੀਟਿੰਗ ਹੋਣ ਜਾ ਰਹੀ ਹੈ, ਕਿ ਉਹਦੇ ਵਿੱਚ ਕੋਈ ਵੱਡਾ ਪ੍ਰਸਤਾਵ ਰੱਖੇ ਜਾ ਰਹੇ ਨੇ ਜੋ ਕਿ ਆਮ ਲੋਕਾਂ ਨੂੰ
ਆਪਾਂ ਇੱਕ ਵਾਰ ਦਰਸ਼ਕਾਂ ਨੂੰ ਮੁੱਖ ਮੰਤਰੀ ਪੰਜਾਬ ਦਾ ਜ਼ਰੂਰ ਸੁਣਾ ਦਿੰਦੇ ਜੋ ਉਹਨਾਂ ਨੇ ਇਸ ਬਾਰੇ ਜਾਣਕਾਰੀ ਦਿੱਤੀ ਹੈ ਤੇ ਉਹਨਾਂ ਨੇ ਕਿਹਾ ਕੀ ਹੈ, ਉਹ ਜ਼ਰੂਰ ਦੱਸ ਦਿੰਦੇ।
ਹੂੰ
ਸੋ ਸਿਹਤ ਦੀ ਗੱਲ ਜਦੋਂ ਚੱਲਦੀ ਹੈ ਤਾਂ ਇਲਾਜ ਆਉਂਦਾ ਉੱਥੇ। ਜਦੋਂ ਇਲਾਜ ਦੀ ਗੱਲ ਚੱਲਦੀ ਹੈ ਤਾਂ ਪੈਸਾ ਆਉਂਦਾ ਉੱਥੇ। ਜਦੋਂ ਪੈਸੇ ਦੀ ਗੱਲ ਚੱਲਦੀ ਹੈ ਫਿਰ ਇਹ ਦੇਖਿਆ ਜਾਂਦਾ ਆਪਾਂ ਇਹ ਇਲਾਜ ਕਰਾਉਣ ਦੇ ਕਾਬਿਲ ਹੈਗੇ ਹਾਂ ਜਾਂ ਨਹੀਂ।
ਬਹੁਤ ਸਾਰੇ ਘਰ, ਬਹੁਤ ਸਾਰੇ ਇਸ ਵਕਤ ਪੰਜਾਬ ਦੇ ਵਿੱਚ ਆ ਕੈਮਰੇ ਚੱਲ ਰਹੇ ਨੇ, ਮੈਨੂੰ ਸੁਣ ਵੀ ਰਹੇ ਹੋਣਗੇ, ਦੇਖ ਵੀ ਰਹੇ ਹੋਣਗੇ। ਬਹੁਤ ਸਾਰੇ ਇਹੋ ਜਿਹੇ ਬਜ਼ੁਰਗ, ਬਹੁਤ ਸਾਰੇ ਘਰਾਂ 'ਚ ਲੋਕ ਇਹੋ ਜਿਹੇ ਨੇ ਜਿਹੜੇ ਇਹ ਕਹਿ ਚੁੱਕੇ ਨੇ ਕਿ ਮੇਰਾ ਇਲਾਜ ਨਾ ਕਰਾਇਓ, ਮੈਨੂੰ ਪਰਮਾਤਮਾ ਤੇ ਛੱਡ ਦਿਓ, ਜਿਸ ਦਿਨ ਸਵਾਸ ਪੂਰੇ ਹੋ ਗਏ ਦਾਗ ਲਾ ਦਿਓ। ਜੇ ਇਲਾਜ ਕਰਾਉਣ ਦੇ ਚੱਕਰਾਂ 'ਚ ਪੈ ਗਏ, ਜਿੰਨੀ ਕੁ ਹੈਗੀ ਹੈ ਜ਼ਮੀਨ ਵਿਕ ਜੂਗੀ ਜਾਂ ਜਿੰਨੀ ਕੁ ਪ੍ਰਾਪਰਟੀ ਹੈ ਵਿਕ ਜੂਗੀ, ਇਲਾਜ ਨਾ ਕਰਾਓ, ਛੱਡ ਦਿਓ ਮੈਨੂੰ, ਕੁਦਰਤ ਤੇ ਛੱਡ ਦਿਓ। ਲੋਕਾਂ ਨੇ ਹੱਥ ਖੜੇ ਕਰਤੇ ਜ਼ਿੰਦਗੀ ਨੂੰ, because ਪੁਰਾਣੀਆਂ ਸਰਕਾਰਾਂ ਨੇ ਕੋਈ ਧਿਆਨ ਹੀ ਨਹੀਂ ਦਿੱਤਾ। ਮਤਲਬ ਪੀਪਲ ਜਸਟ ਗਿਵ ਅਪ ਕਿ ਸਾਡੇ ਤਾਂ ਹੱਥ ਖੜੇ ਨੇ ਜੀ, ਇੰਨੀ ਕੁ ਜ਼ਿੰਦਗੀ ਹੁੰਦੀ ਹੈ ਬਸ। ਸਾਡੇ ਪਿੰਡ, ਮੈਂ ਹੈਰਾਨ ਹੋਇਆ ਕੇਜਰੀਵਾਲ ਸਾਹਿਬ, ਸਾਡੇ ਪਿੰਡ ਇੱਕ ਬੰਦੇ ਦੀ ਡੈਥ ਹੋਈ ਤੇ ਪਿੰਡ 'ਚ ਲੱਡੂ ਵੰਡੇ ਗਏ। ਮਤਲਬ ਵੀ ਉਹ ਤਾਂ ਬਹੁਤ ਬਜ਼ੁਰਗ, ਕੋਈ ਨੱਬੇ ਸਾਲ ਦਾ, ਪਚਾਨਵੇਂ ਸਾਲ ਦਾ, ਸੌ ਸਾਲ ਦਾ ਹੋ ਕੇ ਮਰ ਜੇ ਤਾਂ ਲੱਡੂ ਵੰਡਦੇ ਆ। ਮੈਂ ਕਿਹਾ ਯਾਰ ਇਹ ਤਾਂ ਬੰਦਾ ਹੀ ਪਚਵੰਜਾ ਛਪੰਜਾ ਸਾਲ ਦਾ ਸੀਗਾ, ਲੱਡੂ ਵੰਡਤੇ। ਕਹਿੰਦੇ ਅੱਜ ਕੱਲ੍ਹ ਜ਼ਿੰਦਗੀ ਇੰਨੀ ਕੁ ਹੈ ਸਰ, ਆਪਣੇ ਪੋਤੇ ਕਾ ਮੂੰਹ ਦੇਖ ਗਿਆ ਬਹੁਤ ਹੈ। ਮੈਨੂੰ ਇੰਨਾ ਦੁੱਖ ਹੋਇਆ। ਉਦੋਂ ਮੈਂ ਐਮਪੀ ਨਹੀਂ ਸੀ, ਉਦੋਂ ਮੈਂ ਕਲਾਕਾਰ ਦੇ ਤੌਰ ਤੇ ਸੀ। ਮੈਂ ਕਿਹਾ ਯਾਰ ਪੀਪਲ ਜਸਟ ਗਿਵ ਅਪ, ਕਿ ਅਸੀਂ ਸਰੈਂਡਰ ਹੀ ਕਰਤਾ ਲਾਈਫ, ਕਿ ਬਸ ਸਾਡੇ ਤਾਂ ਪਚਵੰਜਾ ਛਪੰਜਾ ਸਾਲ ਹੀ ਹੈ ਬਸ, ਵੱਡੇ ਬੰਦੇ ਜਿਉਂਦੇ ਹੁੰਦੇ ਜ਼ਿਆਦਾ ਤਾਂ, ਸਾਡੀ ਤਾਂ ਇੰਨੀ ਕੁ ਹੁੰਦੀ, ਸਾਡੇ ਕੋਲ ਇਲਾਜ ਵਾਸਤੇ ਪੈਸੇ ਨਹੀਂ, ਕਰ ਜਾਈਏ ਕਿੱਥੇ ਫਿਰ। ਫਿਰ ਮੈਂ ਉਹਦੇ ਸੋਚਿਆ, ਮੈਂ ਕਿਹਾ ਰੱਬਾ ਜੇ ਕਿਤੇ ਕੋਈ ਮੌਕਾ ਦੇਤਾ ਨਾ, ਇੱਕ ਸਾਲ ਵੀ ਕਿਤੇ ਵਧਾਤਾ ਜ਼ਿੰਦਗੀ ਦਾ ਕਿਸੇ ਦਾ, ਇਦੋਂ ਵੱਡਾ ਕੋਈ ਪੁੰਨ ਹੀ ਹੈ ਨਹੀਂ ਜੀ, ਇਦੋਂ ਵੱਡਾ ਕੋਈ ਅਖੰਡ ਪਾਠ ਹੈ ਨਹੀਂ ਜੀ, ਇਦੋਂ ਵੱਡਾ ਕੋਈ ਹਵਨ ਹੈ ਨਹੀਂ ਜੀ, ਜੇ ਤੁਸੀਂ ਕਿਸੇ ਦੀ ਜ਼ਿੰਦਗੀ 'ਚ ਵਾਧਾ ਕਰਤਾ। ਅੱਜ ਅਸੀਂ ਉਹ ਕਰਨ ਲੱਗੇ ਹਾਂ। ਦਸ ਲੱਖ ਰੁਪਈਆ ਤਾਂ ਸਿੱਧਾ ਹੀ ਹਰੇਕ ਦਾ ਹੀ ਹੈ। ਆਓ, ਪ੍ਰਮਾਤਮਾ ਨਾ ਕਰੇ ਕਿ ਆਉਣਾ ਪਵੇ, ਪਰ ਆਓ ਵੱਡੇ ਵੱਡੇ ਹਸਪੀਟਲ ਉਹਦੇ ਵਿੱਚ ਇੰਪੈਨਲਡ, ਇਲਾਜ ਕਰਾਓ, ਬਾਅਦ ਚ ਦੇਖਾਂਗੇ ਪੈਸੇ ਦਾ ਹਿਸਾਬ ਕਿਤਾਬ ਬਾਅਦ ਚ ਦੇਖਾਂਗੇ। ਨਹੀਂ ਤਾਂ ਪੈਸੇ ਦੇਖ ਕੇ ਇਲਾਜ ਕਰਾਉਂਦੇ ਆ ਜੀ, ਪਹਿਲਾਂ ਪੈਸੇ ਦੇਖੇ ਜਾਂਦੇ ਨੇ ਫਿਰ ਇਲਾਜ ਹੁੰਦਾ।
ਇਹ ਥੋੜੀ ਚੱਲੂਗਾ ਕਿ ਪਹਿਲਾਂ ਬੰਦੇ ਦੀ ਜੇਬ ਦੇਖੋਗੇ ਤੇ ਜੇਬ ਦੇ ਥੱਲੇ ਤਾਂ ਦਿਲ ਹੁੰਦਾ। ਪਹਿਲਾਂ ਜੇਬ ਦੇਖੋਗੇ, ਫਿਰ ਉਦੋਂ ਥੱਲੇ ਵਾਲਾ ਪਾਸਾ ਦੇਖੋਗੇ। ਪਹਿਲਾਂ ਦਿਲ ਦੇਖੋ, ਜੇਬ ਬਾਅਦ ਚ ਦੇਖ ਲਾਂਗੇ ਯਾਰ। ਜੇਬ ਦਾ ਕੰਮ ਸਰਕਾਰ ਦਾ ਹੈ, ਜੇਬ ਸਰਕਾਰ ਬਣ ਜੂਗੀ ਤੁਹਾਡੀ, ਕੋਈ ਗੱਲ ਨਹੀਂ, ਪਰ ਦਿਲ ਤਾਂ ਠੀਕ ਕਰੋ ਪਹਿਲਾਂ। ਸੋ ਇਸ ਕਰਕੇ ਅੱਜ ਦਾ ਦਿਨ ਬਹੁਤ ਵੱਡਾ ਹੈ ਕਿ ਡਾਕਟਰ ਸਾਹਿਬ ਨੂੰ, ਮੈਂ ਮੰਤਰੀ ਸਾਹਿਬ ਨੂੰ ਵਧਾਈ ਦੇਣਾ ਚਾਹੁੰਦਾ। ਬੜਾ ਉਹਨਾਂ ਨੇ ਦਿਨ ਰਾਤ ਮਿਹਨਤ ਕੀਤੀ। ਪਰਦੇ ਦੇ ਪਿੱਛੇ ਵੀ ਬਹੁਤ ਸਾਰੇ ਸਾਡੇ ਦੋਸਤ ਮਿੱਤਰ ਬੈਠੇ ਜਿਹੜੇ ਜਿਨ੍ਹਾਂ ਨੇ ਮਿਹਨਤਾਂ ਕੀਤੀਆਂ ਕਿ ਕਿਵੇਂ ਹੋ ਸਕਦਾ ਹੈ, ਬਜਟ ਕਿੱਥੋਂ ਆਊਗਾ, ਕੀ ਕਰਨਾ ਹੈ, ਕਿੰਨੇ ਕੁ ਤੱਕ ਕੀ ਹੋਊਗਾ। ਪਹਿਲਾਂ ਤਾਂ ਨੀਲੇ ਪੀਲੇ ਕਾਰਡਾਂ 'ਚ ਹੀ ਫਸੇ ਰਹੇ ਨਾ ਆਪਾਂ। ਅਸੀਂ ਕਹਿੰਦੇ ਕੋਈ ਨੀਲਾ ਪੀਲਾ ਕਾਰਡ ਨਹੀਂ, ਸਿੱਧਾ ਹੀ ਜੋ ਪੰਜਾਬ ਦਾ ਵਾਸੀ ਹੈ ਉਹਦਾ ਇਲਾਜ ਹੋਊਗਾ ਜੀ। ਨੀਲਾ ਜਾਂ ਪੀਲਾ ਜਾਂ ਹਰਾ ਜਾਂ ਕੋਈ ਕਾਰਡ ਨਹੀਂ ਦੇਖਿਆ ਜਾਊਗਾ, ਕੱਲਾ ਵੋਟਰ ਕਾਰਡ, ਆਧਾਰ ਕਾਰਡ ਦੇਖਿਆ ਜਾਊਗਾ ਬਸ।
ਸੋ ਬਿਲਕੁਲ ਦਰਸ਼ਕਾਂ ਨੇ ਖਾਸ ਤੌਰ ਤੇ ਪੰਜਾਬ ਦੇ ਮੁੱਖ ਮੰਤਰੀ, ਜਿਨ੍ਹਾਂ ਨੇ ਅੱਜ ਪੰਜਾਬ ਦੇ ਲੋਕਾਂ ਨੂੰ ਵੱਡੀ ਜਿਹੜੀ ਸੁਗਾਤ ਆ ਉਹ ਦੇਣ ਦਾ ਜਿਹੜਾ ਕਿਤੇ ਨਾ ਕਿਤੇ ਫੈਸਲਾ ਕੀਤਾ ਹੈ, ਪਰ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਦੇ ਵਿੱਚੋਂ ਫੈਸਲਾ ਜਿਹੜਾ ਪੂਰਾ ਕਲੀਅਰ ਹੋ ਜਾਵੇਗਾ। ਰੁਪਾਣਾ ਜੀ, ਜਿਹੜੀ ਸਪੈਸ਼ਲ ਸੈਸ਼ਨ ਦੀ ਗੱਲ ਕੀਤੀ ਗਈ ਹੈ, ਜਿਹੜਾ ਦੋ ਦਿਨ ਦਾ ਸੈਸ਼ਨ ਹੈ, ਉਹਦੇ ਵਿੱਚ ਹੋਰ ਕੀ ਮੁੱਦੇ ਨੇ ਜਿਹੜੇ ਪੰਜਾਬ ਦੀ ਬਿਹਤਰੀ ਦੇ ਲਈ ਹੋਣਗੇ?
ਹੂੰ ਉਹਦੇ 'ਚ ਦੇਖੋ, ਇੱਕ ਤਾਂ ਜਿਹੜਾ ਸਿਹਤ ਵਿਭਾਗ ਆ, ਹੁਣ ਆਪਾਂ ਸੁਣਿਆ ਮੁੱਖ ਮੰਤਰੀ ਪੰਜਾਬ ਨੇ ਕਿਹਾ ਕਿ ਹਰ ਇੱਕ ਵਿਅਕਤੀ ਦਾ ਇਲਾਜ ਜਿਹੜਾ ਦਸ ਲੱਖ ਉਹਨਾਂ ਲਈ ਰੱਖਿਆ।
ਹਾਂ
ਹੁਣ ਇਹਦੇ 'ਚ ਕਈ ਵਾਰ ਕਨਫਿਊਜ਼ਨ ਹੁੰਦੀ ਹੈ, ਇਹ ਦੋ ਕੁ ਮਹੀਨਿਆਂ ਤੋਂ ਪਹਿਲਾਂ ਤੋਂ ਗੱਲ ਚੱਲ ਰਹੀ ਆ।
ਹੂੰ
ਦੋ ਮਹੀਨਿਆਂ ਤੋਂ ਕਈ ਲੋਕ ਵੱਖ-ਵੱਖ ਕੰਪਿਊਟਰ ਸੈਂਟਰਾਂ ਦੇ ਵਿੱਚ ਸੈਂਟਰਾਂ ਦੇ ਵਿੱਚ ਘੁੰਮ ਰਹੇ ਆ ਜਾਂ ਕਈ ਵਾਰ ਹਸਪਤਾਲਾਂ 'ਚ ਘੁੰਮ ਰਹੇ ਆ ਕਿ ਮੇਰਾ ਕਾਰਡ ਬਣਾ ਦਿਓ, ਮੇਰਾ ਕਾਰਡ ਬਣਾ ਦਿਓ, ਪਰ ਉਹ ਕਹਿੰਦੇ ਹਾਲੇ ਤੱਕ ਕੋਈ ਆਪਸ਼ਨ ਇੱਦਾਂ ਦੀ ਨਹੀਂ।
ਹੂੰ
ਅੱਜ ਮੁੱਖ ਮੰਤਰੀ ਨੇ ਦੁਬਾਰਾ ਫਿਰ ਕਿਹਾ ਕਿ ਜਲਦੀ ਹੋ ਰਿਹਾ।
ਹੂੰ
ਹੁਣ ਇੱਕ ਸਪੈਸ਼ਲ ਸੈਸ਼ਨ ਦੇ ਵਿੱਚ ਇਹਦੇ ਮੋਹਰ ਲੱਗੇਗੀ, ਉਸ ਤੋਂ ਬਾਅਦ ਇਲਾਜ ਸ਼ੁਰੂ ਕਦੋਂ ਹੋਏਗਾ, ਲੋਕਾਂ ਦੇ ਕਾਰਡ ਬਣਨੇ ਕਦੋਂ ਸ਼ੁਰੂ ਹੋਣਗੇ।
ਹੂੰ
ਮੁੱਖ ਮੰਤਰੀ ਨੇ ਇਹ ਵੀ ਗੱਲ ਕਹੀ ਹੈ ਕਿ ਜਿਹੜੇ ਤੁਹਾਡੇ ਕਾਰਡ ਹੈ, ਜੇਕਰ ਕਾਰਡ ਨਹੀਂ ਵੀ ਹੈ, ਜਦੋਂ ਤੁਸੀਂ ਹਸਪਤਾਲ ਦਾਖਲ ਹੋਵੋਗੇ ਤਾਂ ਤੁਸੀਂ ਸਿਰਫ ਆਧਾਰ ਕਾਰਡ ਦਿਓ ਆਪਣਾ ਜਾਂ ਵੋਟਰ ਕਾਰਡ ਦਿਓ, ਠੀਕ ਹੈ, ਤੇ ਤੁਹਾਡਾ ਨਾਲ ਦੀਆਂ ਕਾਰਡ ਬਣਾ ਕੇ ਤੁਹਾਡਾ ਇਲਾਜ ਜਿਹੜਾ ਉਹ ਸ਼ੁਰੂ ਹੋ ਜਾਏਗਾ।
ਹੂੰ ਬਿਲਕੁਲ।
ਚਲੋ ਉਹ ਜਿਹੜਾ ਪ੍ਰੋਸੈਸ ਆਪਾਂ ਨੂੰ ਪਤਾ ਹੀ ਹੈ, ਜਿਹੜੇ ਆਯੁਸ਼ਮਾਨ ਕਾਰਡਾਂ ਦੇ ਜਿਹੜੇ ਪ੍ਰੋਸੈਸ ਨੇ ਹਸਪਤਾਲਾਂ 'ਚ, ਤੇ
ਇਹ ਪਰ ਬਣ ਜੀ ਵੀ ਨਾਲੇ ਪ੍ਰਾਈਵੇਟ ਹਸਪਤਾਲਾਂ ਦਾ ਵੀ ਜ਼ਿਕਰ ਕੀਤਾ, ਕਿ ਤੁਹਾਨੂੰ ਲੱਗਦਾ ਹੈ ਕਿ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਉਹ ਕਾਰਡ ਚੱਲ ਸਕਣਗੇ?
ਹਾਂ ਉਹ ਉਹ ਮੈਂ
ਕਿਉਂਕਿ ਜੇਕਰ
ਨਹੀਂ ਉਹ ਮੈਂ ਉਹ ਵੀ ਤੁਹਾਨੂੰ ਦੱਸਦਾ। ਤੇ ਆਪਾਂ ਜਿਹੜਾ ਆਯੁਸ਼ਮਾਨ ਕਾਰਡ ਦਾ ਜਿਹੜਾ ਆਪਾਂ ਦੱਸ ਦੇਖਦੇ ਹਾਂ ਕਿ ਜਦੋਂ ਹਸਪਤਾਲਾਂ ਦੇ ਵਿੱਚ ਹੁੰਦਾ ਹੈ, ਪ੍ਰਾਈਵੇਟ ਹਸਪੀਟਲ ਦਾ ਜੋ ਇਲਾਜ ਸ਼ੁਰੂ ਹੋ ਗਿਆ ਉਹ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਪ੍ਰਾਈਵੇਟ ਹਸਪੀਟਲ ਤੇ ਸਰਕਾਰੀ ਹਸਪਤਾਲ 'ਚ ਫਰਕ ਹੈ।
ਹੂੰ
ਸਰਕ ਪ੍ਰਾਈਵੇਟ ਹਸਪੀਟਲ ਦਾ ਦਾਖਲ ਹੋ ਗਏ ਤਾਂ ਸਮਝੋ ਸਾਰਾ ਇਲਾਜ ਜਿਹੜਾ ਹੈਗਾ ਉੱਥੇ ਤੁਹਾਨੂੰ ਜਿਹੜਾ ਹੈਗਾ ਬੈੱਡ ਤੇ ਹੀ ਹੈ, ਠੀਕ ਹੈ।
ਹੂੰ
ਜਦੋਂ ਸਰਕਾਰੀ ਦੇ ਵਿੱਚ ਚਲੋ ਖੱਜਲ ਖੁਆਰੀ ਇਹ ਸਾਰਿਆਂ ਨੂੰ ਪਤਾ ਹੁੰਦੀ ਹੈ, ਤੇ ਜਿਹੜੀ ਖੱਜਲ ਖੁਆਰੀ ਆਯੁਸ਼ਮਾਨ ਕਾਰਡ ਨਾਲ ਹੁੰਦੀ ਹੈ ਵੀ ਉਹਦੀ ਦਵਾਈ ਕਿਤੋਂ ਮਿਲੇਗੀ, ਟੈਸਟ ਕਿਤੋਂ ਮਿਲੇਗੀ, ਫਿਰ ਡਾਕਟਰ ਲਿਖੇਗਾ, ਫਿਰ ਮੋਹਰ ਲਾਏਗਾ, ਫਿਰ ਉਸ ਤੋਂ ਬਾਅਦ ਜਾਏਗਾ, ਇਹ ਕਾਫੀ ਜਿਹੜੀਆਂ ਪ੍ਰਕਿਰਿਆਵਾਂ ਨੇ ਉਹਦੀਆਂ ਹੁੰਦੀਆਂ।
ਹੂੰ
ਹੁਣ ਨਵੇਂ ਕਾਰਡ ਦੇ ਵਿੱਚ ਜਾਂ ਨਵੇਂ 'ਚ ਸਰਕਾਰ ਕੀ ਕਰੇਗੀ ਇਹ ਪਤਾ ਨਹੀਂ। ਹੁਣ ਜਿਹੜੀ ਤੁਸੀਂ ਕੀਤੀ ਹੈ ਕਿ ਨਵੇਂ ਕਾਰਡ 'ਚ ਪ੍ਰਾਈਵੇਟ ਤੇ ਸਰਕਾਰੀ, ਜੋ ਪ੍ਰੋਸੈਸ ਆਯੁਸ਼ਮਾਨ ਕਾਰਡ ਦਾ ਸੇਮ ਪ੍ਰੋਸੈਸ ਹੋਏਗਾ।
ਹੂੰ
ਜਿਹੜੇ ਜਿਹੜੇ ਹਸਪਤਾਲਾਂ 'ਚ ਜਿਹੜੀਆਂ ਬਿਮਾਰੀਆਂ ਦਾ ਇਲਾਜ ਆਯੁਸ਼ਮਾਨ ਕਾਰਡ ਤੇ ਹੋ ਰਿਹਾ, ਉਹੀ ਇਲਾਜ ਉਹਨਾਂ ਜਿਹੜਾ ਦਸ ਲੱਖ ਦਾ ਕਾਰਡ ਆ, ਉਹ ਬਸ ਉਹੀ ਆ ਵੀ ਪੰਜ ਨੂੰ ਵਧਾ ਕੇ ਦਸ ਕਰ ਦਿੱਤਾ ਜਾਏਗਾ।
ਦਸ ਕਰਤਾ।
ਤੇ ਜਿਹੜੇ ਪਹਿਲਾਂ ਨੀਲੇ ਕਾਰਡ ਪੱਤਰਕਾਰਾਂ ਲਈ ਜਾਂ ਜੇ ਫਾਰਮ ਜਾਂ ਜਿਹੜੀਆਂ ਵੀ ਕੈਟਾਗਰੀਆਂ ਨੂੰ ਆਯੁਸ਼ਮਾਨ ਕਾਰਡ ਅਲਾਓ ਹੈਗਾ, ਤਾਂ ਉਹ ਆਯੁਸ਼ਮਾਨ ਕਾਰਡ ਹੁਣ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਕੈਟਾਗਰੀਆਂ ਨੂੰ ਹੋ ਜਾਏਗਾ। ਤੇ ਪਰ ਹੁਣ ਉਹਦੇ ਚ ਪ੍ਰਾਈਵੇਟ ਦੇ ਵਿੱਚ ਜ਼ਰੂਰੀ ਨਹੀਂ ਕਿ ਤੁਸੀਂ ਜਿਹੜੀ ਮਰਜ਼ੀ ਬਿਮਾਰੀ ਆ ਉਹਦੇ ਤੁਹਾਡਾ ਪ੍ਰਾਈਵੇਟ ਦਾਖਲ ਜਿਹੜਾ ਹਸਪਤਾਲ ਦੇ ਵਿੱਚ ਇਲਾਜ ਹੋ ਜਾਏਗਾ, ਨਹੀਂ। ਉਹਦੇ 'ਚ ਕੁਝ ਸਪੈਸੀਫਿਕ ਹੈ, ਬਹੁਤ ਬਿਮਾਰੀਆਂ ਰਿਜ਼ਰਵ ਰੱਖੀਆਂ ਹੋਈਆਂ ਨੇ ਜਿਹੜੀਆਂ ਸਿਰਫ ਸਰਕਾਰੀ 'ਚ ਹੀ ਹੋਣੀਆਂ, ਉਹ ਕਿਸੇ ਪ੍ਰਕਾਰ ਪ੍ਰਾਈਵੇਟ ਹਸਪੀਟਲ ਦੇ ਵਿੱਚ ਨਹੀਂ ਹੋਣੀਆਂ, ਚਾਹੇ ਵੱਡਾ ਚਾਹੇ ਛੋਟਾ, ਸਿਰਫ ਤਾਂ ਸਿਰਫ ਉਹ ਸਰਕਾਰੀ 'ਚ ਹੀ ਹੋਣੀਆਂ। ਔਰ ਦਸ ਲੱਖ ਦਾ ਇਲਾਜ ਹੈ ਜਿਹੜਾ ਉਹ ਵੀ ਉਸੇ ਕੈਟਾਗਰੀ 'ਚ ਹੀ ਆਏਗਾ ਜਿਹੜੀਆਂ ਆਯੁਸ਼ਮਾਨ ਕਾਰਡ ਦੇ ਵਿੱਚ ਆਉਣੀਆਂ।
ਹੂੰ
ਹੁਣ ਇਹ ਸਪੈਸ਼ਲ ਸੈਸ਼ਨ ਦੇ ਵਿੱਚ ਪਾਸ ਹੋਏਗਾ, ਉਸ ਤੋਂ ਬਾਅਦ ਇਹ ਪੋਰਟਲ ਤੇ ਜਾਏਗਾ। ਪੋਰਟਲ ਤੇ ਕਦੋਂ ਇਹਦੀ ਜਿਹੜੀ ਹੈਗੀ ਹੈ ਐਂਟਰੀ ਹੋਏਗੀ, ਪੋਰਟਲ ਦੇ ਵਿੱਚ ਇਹਦੀ ਸ਼ੁਰੂਆਤ ਕਦੋਂ ਹੋਏਗੀ, ਇਹ ਇਹਦੇ ਲਈ ਤਾਂ ਹਾਲੇ ਮੈਨੂੰ ਲੱਗਦਾ ਵੀ ਪੰਜ ਸੱਤ ਦਸ ਦੇ ਪੰਦਰਾਂ ਦੇ ਲਈ ਵੇਟ ਕਰਨੀ ਪਏਗੀ।
ਠੀਕ ਹੈ ਰੁਪਾਲਾ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ।
ਸੋ ਬਿਲਕੁਲ ਅਸੀਂ ਅੱਜ Bolda Punjab ਦੇ ਵਿੱਚ ਦੋ ਅਹਿਮ ਮੁੱਦਿਆਂ ਨੂੰ ਲੈ ਕੇ ਜਿਹੜੀ ਹੈ ਜਾਣਕਾਰੀ ਹੈ ਉਹ ਸਾਂਝੀ ਕੀਤੀ ਹੈ। ਸੋ ਉਮੀਦ ਕਰਦੇ ਹਾਂ ਕਿ ਅਗਲੇ ਐਪੀਸੋਡ ਦੇ ਵਿੱਚ ਪੰਜਾਬ ਦੇ ਕੋਈ ਵੱਖਰੇ ਮੁੱਦੇ ਨੂੰ ਲੈ ਕੇ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ ਉਹ ਸਾਂਝੀ ਕਰਾਂਗੇ। ਹੁਣ ਮੈਨੂੰ ਤੇ ਮੇਰੇ ਸਹਿਯੋਗੀ ਨੂੰ ਦਿਓ ਇਜਾਜ਼ਤ, ਧੰਨਵਾਦ।
This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.